ਇਨਸਾਨ ਸੋਚ ਨਹੀਂ ਸਕਦਾ ਕਿ ਚੰਗੀ ਜ਼ਿੰਦਗੀ ਚੱਲਦੇ ਚੱਲਦੇ ਜ਼ਿੰਦਗੀ ਕਦੋਂ ਖੇਰੂ ਖੇਰੂ ਹੋ ਜਾਵੇ, ਉਸ ਵਿੱਚ ਕਿੱਡਾ ਵੱਡਾ ਭੁਚਾਲ ਆ ਜਾਵੇ। ਕਦੇ ਵੀ ਬੰਦਾ ਇਹ ਗੱਲ ਨਹੀਂ ਸੋਚਦਾ। ਜਦੋਂ ਚੰਗੀ ਜ਼ਿੰਦਗੀ ਚੱਲਦੀ ਹੁੰਦੀ ਹੈ ਤਾਂ ਆਪਾਂ ਨੂੰ ਲੱਗਦਾ ਕਿ ਸ਼ਾਇਦ ਇਹ ਐਦਾਂ ਹੀ ਚੱਲਦੀ ਰਹੇਗੀ, ਪਰ ਕਈ ਵਾਰ ਉਹ ਚੰਗੀ ਜ਼ਿੰਦਗੀ ਇਹੋ ਜਿਹੇ ਮੋੜ ਤੇ ਲਿਆ ਕੇ ਖੜਾ ਕਰ ਦਿੰਦੀ ਹੈ ਜਿੱਥੇ ਸਿਰਫ ਬਰਬਾਦੀ ਹੁੰਦੀ ਹੈ, ਉਸ ਤੋਂ ਇਲਾਵਾ ਕੁਝ ਵੀ ਨਹੀਂ ਹੁੰਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਪਰਿਵਾਰ ਜੋ ਕਿ ਬੜਾ ਖੁਸ਼ ਸੀ, ਪਤੀ ਪਤਨੀ, ਉਹਨਾਂ ਦਾ ਇੱਕ ਬੇਟਾ, ਚੰਗੀ ਜ਼ਿੰਦਗੀ ਚੱਲ ਰਹੀ ਸੀ। ਬੇਟੇ ਨੂੰ ਚੰਗਾ ਪੜ੍ਹਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਕਿ ਇਸ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਾਵਾਂਗੇ, ਇਸ ਨੂੰ ਵਧੀਆ ਇਨਸਾਨ ਬਣਾਵਾਂਗੇ, ਚੰਗੀ ਕਿਸੇ ਪੋਸਟ ਤੇ ਇਹ ਜਾਵੇਗਾ। ਪਰ ਉਸ ਤੋਂ ਪਹਿਲਾਂ ਹੀ ਪਰਿਵਾਰ ਦੇ ਵਿੱਚ ਇਹੋ ਜਿਹਾ ਕੁਝ ਹੁੰਦਾ ਹੈ ਕਿ ਸਭ ਕੁਝ ਤਬਾਹ ਹੋ ਜਾਂਦਾ ਹੈ, ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਤੇ ਇੱਕ ਕਤਲ ਹੋ ਜਾਂਦਾ ਹੈ। ਕੀ ਹੈ ਇਹ ਸਾਰੀ ਕਹਾਣੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ Smrala, ਇੱਥੋਂ ਦਾ ਪਿੰਡ ਬੋਦਲੀ, ਇੱਥੋਂ ਦੀ ਰਹਿਣ ਵਾਲੀ ਹਰਦੀਪ ਕੌਰ। ਹਰਦੀਪ ਕੌਰ ਜਵਾਨ ਹੁੰਦੀ ਹੈ ਤੇ ਹੁਣ ਇਸ ਦੇ ਲਈ ਕੋਈ ਮੁੰਡਾ ਤਲਾਸ਼ ਕੀਤਾ ਜਾਂਦਾ ਹੈ ਤਾਂ ਬਲਵੀਰ ਸਿੰਘ ਨਾਂ ਦੇ ਮੁੰਡੇ ਦੀ ਦੱਸ ਪਾਈ ਜਾਂਦੀ ਹੈ, ਜੋ ਕਿ ਪਾਇਲ ਦੇ ਸ਼ਾਹਪੁਰ ਦਾ ਰਹਿਣ ਵਾਲਾ ਸੀ। ਇਹ ਪੰਜ ਭੈਣ ਭਰਾ ਸੀ, ਬਲਵੀਰ ਦੇ ਦੋ ਭਰਾ ਤੇ ਦੋ ਭੈਣਾਂ ਸੀ, ਮਾਤਾ ਪਿਤਾ ਸੀ। ਹੁਣ ਇਹਨਾਂ ਦੋਨਾਂ ਪਰਿਵਾਰਾਂ ਨੂੰ ਇਹ ਰਿਸ਼ਤਾ ਮਨਜ਼ੂਰ ਹੋ ਜਾਂਦਾ ਹੈ ਤੇ ਹਰਦੀਪ ਕੌਰ ਦਾ ਵਿਆਹ ਬਲਵੀਰ ਸਿੰਘ ਨਾਲ ਕਰ ਦਿੱਤਾ ਜਾਂਦਾ ਹੈ। ਸਭ ਕੁਝ ਬੜਾ ਵਧੀਆ ਚੱਲਦਾ ਹੈ। ਇਹਨਾਂ ਦੇ ਘਰ ਇੱਕ ਮੁੰਡਾ ਵੀ ਪੈਦਾ ਹੁੰਦਾ ਹੈ। ਜ਼ਿੰਦਗੀ ਵਧੀਆ ਚੱਲਦੀ ਸੀ, ਪਰ ਬਲਵੀਰ ਸਿੰਘ ਸੋਚਦਾ ਹੈ ਕਿ ਮੁੰਡੇ ਦੀ ਚੰਗੀ ਪੜ੍ਹਾਈ ਦੇ ਲਈ ਸਾਨੂੰ ਕਿਸੇ ਹੋਰ ਪਾਸੇ ਜਾਣਾ ਚਾਹੀਦਾ, ਯਾਨੀ ਕਿਸੇ ਸ਼ਹਿਰ ਵੱਲ ਜਾਣਾ ਚਾਹੀਦਾ ਜਿੱਥੇ ਜਾ ਕੇ ਇਹ ਮੁੰਡੇ ਨੂੰ ਚੰਗੇ ਸਕੂਲ ਦੇ ਵਿੱਚ ਪੜ੍ਹਾਇਆ ਜਾ ਸਕੇ। ਤਾਂ ਇਹ ਇੱਥੋਂ ਦੁਰਾਹੇ ਚਲੇ ਜਾਂਦੇ ਆ, ਉੱਥੇ ਰਹਿੰਦੇ ਨੇ। ਜ਼ਿੰਦਗੀ ਬਹੁਤ ਚੰਗੀ ਚੱਲ ਰਹੀ ਸੀ, ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਆਉਣ ਵਾਲਾ ਸਮਾਂ ਇਹਨਾਂ ਲਈ ਕਿੰਨਾ ਘਾਤਕ ਹੋਣ ਵਾਲਾ। ਹੁਣ ਬਲਵੀਰ ਸਿੰਘ ਦੇ ਘਰ ਇੱਕ ਮੁੰਡਾ ਆਉਣ ਜਾਣ ਲੱਗ ਜਾਂਦਾ ਹੈ। ਉਹ ਰਾਤ ਨੂੰ ਵੀ ਆਉਂਦਾ ਸੀ, ਦਿਨ ਵੇਲੇ ਵੀ ਆ ਜਾਂਦਾ ਸੀ। ਪਿੰਡ ਵਾਲੇ ਵੀ ਸੋਚਦੇ ਸੀ ਕਿ ਇਹ ਮੁੰਡਾ ਇੰਨੇ ਗੇੜੇ ਬਲਵੀਰ ਸਿੰਘ ਦੇ ਘਰ ਕਿਉਂ ਲਾਉਂਦਾ ਹੈ। ਹੁਣ ਪਿੰਡ ਵਾਲੇ ਨਿਗਾਹ ਰੱਖਦੇ ਨੇ ਕਿ ਆਖਰ ਇਹ ਕੀ ਗੱਲ ਹੈ। ਬਲਵੀਰ ਸਿੰਘ ਘਰ ਹੁੰਦਾ ਸੀ, ਪਿੰਡ ਵਾਲਿਆਂ ਨੂੰ ਪਹਿਲਾਂ ਤਾਂ ਇਹ ਲੱਗਿਆ ਕਿ ਸ਼ਾਇਦ ਬਲਵੀਰ ਸਿੰਘ ਦੇ ਕੋਲ ਆਉਂਦਾ ਹੈ, ਪਰ ਜਦੋਂ ਹੁਣ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਕਿ ਇਹ ਤਾਂ ਰਾਤ ਨੂੰ ਗੱਡੀ ਕਿਤੇ ਹੋਰ ਖੜਾਉਂਦਾ ਤੇ ਉੱਥੋਂ ਪੈਦਲ ਚੱਲ ਕੇ ਇਹਨਾਂ ਦੇ ਘਰ ਆਉਂਦਾ, ਤਾਂ ਉਹਨਾਂ ਨੂੰ ਲੱਗਦਾ ਕਿ ਜ਼ਰੂਰ ਕੋਈ ਗੜਬੜ ਹੈ, ਕੁਝ ਦਾਲ ਦੇ ਵਿੱਚ ਕਾਲਾ ਹੈ। ਪਿੰਡ ਵਾਲੇ ਨਿਗਾਹ ਰੱਖਦੇ ਆ। ਇੱਕ ਦਿਨ ਜਦੋਂ ਉਹ ਮੁੰਡਾ ਗੱਡੀ ਪਰੇ ਖੜ੍ਹੀ ਕਰਕੇ ਉਸ ਤੋਂ ਬਾਅਦ ਪੈਦਲ ਚੱਲ ਕੇ ਇਹਨਾਂ ਦੇ ਘਰ ਆਉਂਦਾ ਹੈ, ਤਾਂ ਜੋ ਪਿੰਡ ਦੇ ਲੋਕ ਹੁੰਦੇ ਆ ਉਹਨਾਂ ਵਿੱਚੋਂ ਕੁਝ ਉਸ ਗੱਡੀ ਦੀ ਹਵਾ ਕੱਢ ਦਿੰਦੇ ਨੇ, ਟਾਇਰਾਂ ਨੂੰ ਪੈਂਚਰ ਕਰ ਦਿੰਦੇ ਨੇ ਤੇ ਇਸ ਤੋਂ ਬਾਅਦ ਰੌਲਾ ਪੈ ਜਾਂਦਾ ਹੈ। ਜਦੋਂ ਰੌਲਾ ਪੈਂਦਾ ਤਾਂ ਇਸ ਗੱਲ ਦਾ ਪਤਾ ਬਲਵੀਰ ਸਿੰਘ ਨੂੰ ਵੀ ਲੱਗ ਜਾਂਦਾ ਹੈ ਕਿ ਉਸ ਦੀ ਜੋ ਪਤਨੀ ਹਰਦੀਪ ਕੌਰ ਹੈ, ਉਸ ਦੇ ਕਿਸੇ ਦੇ ਨਾਲ ਨਜਾਇਜ਼ ਸੰਬੰਧ ਨੇ, ਇਸ ਮੁੰਡੇ ਦੇ ਨਾਲ ਨਜਾਇਜ਼ ਸੰਬੰਧ ਨੇ। ਹੁਣ ਬਲਵੀਰ ਸਿੰਘ ਉਸ ਦੇ ਨਾਲ ਝਗੜਾ ਕਰਦਾ, ਲੜਾਈ ਕਰਦਾ ਤੇ ਜੋ ਹਰਦੀਪ ਕੌਰ ਹੁੰਦੀ ਹੈ ਉਹ ਇਸ ਨਾਲ ਝਗੜਾ ਕਰਕੇ ਰੁੱਸ ਕੇ ਪੇਕੇ ਚਲੀ ਜਾਂਦੀ ਹੈ। ਕਾਫੀ ਇਹਨਾਂ ਦਾ ਖਲਾਰਾ ਪੈਂਦਾ। ਪੇਕੇ ਜਾਣ ਤੋਂ ਬਾਅਦ ਹੁਣ ਫੇਰ ਵਿੱਚ ਪੰਚਾਇਤਾਂ ਪੈਂਦੀਆਂ ਨੇ ਤੇ ਇਹਨਾਂ ਦੋਨਾਂ ਦਾ ਰਾਜੀਨਾਮਾ ਕਰਵਾ ਦਿੱਤਾ ਜਾਂਦਾ ਹੈ ਤੇ ਹੁਣ ਹਰਦੀਪ ਕੌਰ ਫੇਰ ਇਸ ਘਰ ਦੇ ਵਿੱਚ ਆ ਜਾਂਦੀ ਹੈ। ਸਭ ਠੀਕ ਚੱਲਣ ਲੱਗ ਜਾਂਦਾ ਹੈ, ਪਰ ਜੋ ਹਰਦੀਪ ਕੌਰ ਸੀ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਈ ਸੀ। ਉਹ ਫੇਰ ਉਸ ਮੁੰਡੇ ਨੂੰ, ਆਪਣੇ ਪ੍ਰੇਮੀ ਨੂੰ ਮਿਲਦੀ ਸੀ। ਇਹ ਮੁੰਡਾ ਜੋ ਸੀ ਉਹ ਸਰਕਾਰੀ ਨੌਕਰੀ ਤੇ ਸੀ ਤੇ ਜੋ ਹਰਦੀਪ ਕੌਰ ਸੀ ਉਸ ਦੇ ਇਹ ਸਾਰੇ ਸ਼ੌਂਕ ਪੂਰੇ ਕਰਦਾ ਸੀ। ਹੁਣ ਬਲਵੀਰ ਸਿੰਘ ਨੂੰ ਫੇਰ ਪਤਾ ਲੱਗ ਜਾਂਦਾ ਹੈ ਕਿ ਮੇਰੀ ਜੋ ਪਤਨੀ ਹਰਦੀਪ ਕੌਰ ਆ, ਇਹ ਅਜੇ ਵੀ ਨਹੀਂ ਹਟੀ, ਇਹ ਅਜੇ ਵੀ ਉਸ ਮੁੰਡੇ ਨਾਲ ਮਿਲਦੀ ਹੈ। ਇਧਰੋਂ ਹਰਦੀਪ ਕੌਰ ਆਪਣੇ ਪਤੀ ਬਲਵੀਰ ਸਿੰਘ ਨੂੰ ਨੀਂਦ ਵਾਲੀਆਂ ਗੋਲੀਆਂ ਦੇ ਦਿੰਦੀ ਸੀ ਤੇ ਫਿਰ ਉਹ ਮੁੰਡਾ ਇਸ ਘਰ ਦੇ ਵਿੱਚ ਆਉਂਦਾ ਸੀ ਤੇ ਹਰਦੀਪ ਕੌਰ ਨਾਲ ਸੰਬੰਧ ਬਣਾਉਂਦਾ ਸੀ, ਦਿਨੇ ਵੀ ਆ ਜਾਂਦਾ ਸੀ। ਜਾਣੀ ਹੁਣ ਤਾਂ ਜੋ ਬਲਵੀਰ ਸਿੰਘ ਸੀ ਉਹ ਵੀ ਸ਼ਰਾਬ ਦਾ ਆਦੀ ਹੋ ਚੁੱਕਿਆ ਸੀ। ਉਸ ਨੂੰ ਵੀ ਆਪਣੀ ਜ਼ਿੰਦਗੀ ਨਰਕ ਲੱਗਣ ਲੱਗ ਗਈ ਸੀ ਕਿਉਂਕਿ ਉਸ ਦੀ ਪਤਨੀ ਦੇ ਸੰਬੰਧ ਕਿਸੇ ਗੈਰ ਮਰਦ ਦੇ ਨਾਲ ਹੋ ਗਏ ਸੀ। ਤਾਂ ਹੁਣ ਬਲਵੀਰ ਸਿੰਘ ਇਸ ਦੇ ਨਾਲ ਝਗੜਾ ਕਰਦਾ ਹੈ। ਰੋਜ਼ਾਨਾ ਇਹਨਾਂ ਦੇ ਘਰ ਝਗੜਾ ਹੁੰਦਾ ਇਸੇ ਗੱਲ ਨੂੰ ਲੈ ਕੇ। ਜੋ ਹਰਦੀਪ ਕੌਰ ਸੀ ਉਹ ਆਪਣੇ ਪ੍ਰੇਮੀ ਨੂੰ ਛੱਡਣਾ ਨਹੀਂ ਚਾਹੁੰਦੀ ਸੀ ਕਿਉਂਕਿ ਉਹ ਇੱਕ ਸਰਕਾਰੀ ਨੌਕਰੀ ਤੇ ਸੀ ਤੇ ਇਸ ਦੇ ਸ਼ੌਂਕ ਪੂਰੇ ਕਰਦਾ ਸੀ। ਤਾਂ ਹੁਣ ਹਰਦੀਪ ਕੌਰ ਨੂੰ ਲੱਗਦਾ ਕਿ ਕਿਉਂ ਨਾ ਬਲਵੀਰ ਸਿੰਘ ਨੂੰ ਹੀ ਮਾਰ ਦਿੱਤਾ ਜਾਵੇ। ਤਾਂ ਉਹ ਆਪਣੇ ਪ੍ਰੇਮੀ ਦੇ ਨਾਲ ਗੱਲ ਕਰਦੀ ਹੈ ਕਿ ਆਪਾਂ ਬਲਵੀਰ ਨੂੰ ਮਾਰ ਦਿੰਨੇ ਆ, ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬੰਸਰੀ, ਆਪਾਂ ਨੂੰ ਫਿਰ ਰੋਕਣ ਟੋਕਣ ਵਾਲਾ ਕੋਈ ਨਹੀਂ ਹੋਵੇਗਾ, ਫਿਰ ਆਪਾਂ ਇੱਕ ਦੂਜੇ ਨਾਲ ਖੁੱਲ੍ਹ ਕੇ ਮਿਲ ਸਕਦੇ ਹਾਂ, ਆਪਣੀ ਜ਼ਿੰਦਗੀ ਜਿਉਂ ਸਕਦੇ ਹਾਂ। ਪਰ ਉਹ ਮੁੰਡਾ ਮਨਾ ਕਰਦਾ ਕਿ ਐਦਾਂ ਆਪਾਂ ਨਹੀਂ ਕਰਾਂਗੇ। ਪਰ ਹਰਦੀਪ ਕੌਰ ਉਸ ਉੱਤੇ ਦਬਾਅ ਪਾਉਂਦੀ ਹੈ ਕਿ ਤੂੰ ਮੇਰੀ ਗੱਲ ਮੰਨ, ਬਲਵੀਰ ਨੂੰ ਜੇ ਆਪਾਂ ਮਾਰ ਦਈਏ ਤਾਂ ਆਪਣਾ ਰਾਹ ਬਿਲਕੁਲ ਸਾਫ਼ ਹੋ ਜਾਏਗਾ, ਆਪਣੀ ਜ਼ਿੰਦਗੀ ਬਹੁਤ ਵਧੀਆ ਹੋ ਜਾਏਗੀ। ਹੁਣ ਹਰਦੀਪ ਕੌਰ ਆਪਣੇ ਪ੍ਰੇਮੀ ਨੂੰ ਇਸ ਗੱਲ ਲਈ ਮਨਾ ਲੈਂਦੀ ਹੈ।
ਦਿਨ ਆ ਜਾਂਦਾ ਹੈ 19 ਮਾਰਚ 2001 ਦਾ। ਜੋ ਹਰਦੀਪ ਕੌਰ ਦਾ ਜੇਠ ਹੁੰਦਾ ਤਾਂ ਉਹ ਆ ਕੇ ਹਰਦੀਪ ਕੌਰ ਨੂੰ ਕਹਿੰਦਾ ਕਿ ਭਰਜਾਈ, ਬਲਵੀਰ ਖੇਤਾਂ ਵੱਲ ਡਿੱਗਿਆ ਪਿਆ। ਤਾਂ ਹਰਦੀਪ ਕੌਰ ਕਹਿੰਦੀ ਹੈ ਕਿ ਉਸ ਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ, ਉਹ ਸ਼ਰਾਬ ਨਾਲ ਡੱਕ ਲੈਂਦਾ ਤੇ ਉਹ ਥਾਂ ਥਾਂ ਤੇ ਡਿੱਗਦਾ ਫਿਰਦਾ। ਹਰਦੀਪ ਕੌਰ ਦਾ ਜੇਠ ਹੁੰਦਾ, ਉਹ ਕਹਿੰਦਾ ਕਿ ਤੂੰ ਮੇਰੇ ਨਾਲ ਚੱਲ, ਆਪਾਂ ਦੇਖਦੇ ਹਾਂ, ਗੱਲ ਕੋਈ ਖਤਰੇ ਵਾਲੀ ਲੱਗਦੀ ਹੈ। ਹੁਣ ਜਦੋਂ ਉੱਥੇ ਪਹੁੰਚਦੇ ਆ, ਉੱਥੇ ਬਲਵੀਰ ਸਿੰਘ ਪਿਆ ਹੁੰਦਾ। ਇਸ ਦੇ ਕੋਲ ਸ਼ਰਾਬ ਦੀ ਬੋਤਲ ਅਤੇ ਇਸ ਦੀਆਂ ਚੱਪਲਾਂ ਪਈਆਂ ਹੁੰਦੀਆਂ ਨੇ, ਪਰ ਬਲਵੀਰ ਨੂੰ ਜਦੋਂ ਦੇਖਿਆ ਜਾਂਦਾ, ਉਸ ਦੀ ਮੌਤ ਹੋ ਚੁੱਕੀ ਸੀ। ਤਾਂ ਹੁਣ ਹਰਦੀਪ ਕੌਰ ਇਹੀ ਕਹਿੰਦੀ ਹੈ ਕਿ ਇਸ ਨੇ ਦਾਰੂ ਪੀ ਪੀ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਤੇ ਮੇਰੀ ਜ਼ਿੰਦਗੀ ਬਰਬਾਦ ਕਰ ਲਈ, ਇਸ ਕਰਕੇ ਹੀ ਇਸ ਦੀ ਮੌਤ ਹੋਈ ਆ। ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਪੁਲਿਸ ਮੌਕੇ ਤੇ ਆਉਂਦੀ ਹੈ। ਇੱਥੇ ਜੋ ਘਟਨਾ ਵਾਲੀ ਥਾਂ ਸੀ, ਇਸ ਦੀਆਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ। ਪੁਲਿਸ ਨੂੰ ਵੀ ਪਹਿਲੀ ਨਜ਼ਰ 'ਚ ਇਹੀ ਲੱਗਦਾ ਕਿ ਇਹ ਬੰਦਾ ਸ਼ਰਾਬੀ ਸੀ, ਇਸ ਕਾਰਨ ਇਹ ਇੱਥੇ ਡਿੱਗ ਪਿਆ, ਇਸ ਉੱਤੋਂ ਕੋਈ ਚੀਜ਼ ਲੰਘ ਗਈ ਹੋਵੇਗੀ ਜਿਸ ਕਾਰਨ ਇਸ ਦੀ ਮੌਤ ਹੋ। ਸਭ ਨੂੰ ਇਹੀ ਲੱਗ ਰਿਹਾ ਸੀ ਕਿ ਇਹੀ ਕਾਰਨ ਹੋਵੇਗਾ। ਪੁਲਿਸ ਇਸ ਕੇਸ ਨੂੰ ਬੰਦ ਕਰਨ ਲੱਗੀ ਸੀ, ਪਰ ਪੁਲਿਸ ਜਦੋਂ ਉਹਨਾਂ ਤਸਵੀਰਾਂ ਨੂੰ ਦੇਖਦੀ ਆ, ਜੋ ਘਟਨਾ ਵਾਲੀਆਂ ਤਸਵੀਰਾਂ ਪੁਲਿਸ ਨੇ ਖਿੱਚੀਆਂ ਸੀ, ਤਾਂ ਉਹਨਾਂ ਵਿੱਚ ਪੁਲਿਸ ਨੂੰ ਇੱਕ ਚੀਜ਼ ਸ਼ੱਕੀ ਲੱਗਦੀ ਹੈ। ਉਹਨਾਂ ਨੇ ਦੇਖਿਆ ਕਿ ਜੋ ਤਸਵੀਰਾਂ ਸੀ, ਉਹਨਾਂ ਵਿੱਚ ਜੋ ਬਲਵੀਰ ਸਿੰਘ ਦੀਆਂ ਚੱਪਲਾਂ ਸੀ, ਉਹ ਬੜੀਆਂ ਤਰਤੀਬਵਾਰ ਰੱਖੀਆਂ ਹੋਈਆਂ ਸੀ। ਜੇ ਬਲਵੀਰ ਸਿੰਘ ਸ਼ਰਾਬੀ ਹੁੰਦਾ, ਡਿੱਗਿਆ ਹੁੰਦਾ, ਤਾਂ ਉਸ ਦੀਆਂ ਚੱਪਲਾਂ ਵੀ ਇੱਧਰ ਉੱਧਰ ਖਿੰਡੀਆਂ ਹੋਣੀਆਂ ਚਾਹੀਦੀਆਂ ਸੀ, ਪਰ ਉਹ ਤਾਂ ਇਦਾਂ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਬੜੇ ਵਧੀਆ ਢੰਗ ਦੇ ਨਾਲ ਉਹ ਰੱਖੀਆਂ ਹੋਣ। ਤਾਂ ਹੁਣ ਇਸ ਗੱਲ ਤੋਂ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਜ਼ਰੂਰ ਕੁਝ ਦਾਲ ਦੇ ਵਿੱਚ ਕਾਲਾ ਹੈ। ਉਸ ਤੋਂ ਬਾਅਦ ਫਿਰ ਪੁਲਿਸ ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਹਰਦੀਪ ਕੌਰ ਦੇ ਕੋਲ ਇੱਕ ਮੁੰਡਾ ਆਉਂਦਾ ਸੀ, ਇਹਨਾਂ ਨੇ ਹੀ ਸ਼ਾਇਦ ਬਲਵੀਰ ਸਿੰਘ ਦਾ ਕਤਲ ਕੀਤਾ ਹੋ ਸਕਦਾ ਹੈ। ਤਾਂ ਹੁਣ ਹਰਦੀਪ ਕੌਰ ਦੇ ਪ੍ਰੇਮੀ ਦੀ ਪੁਲਿਸ ਤਲਾਸ਼ ਕਰਦੀ ਹੈ, ਪਰ ਉਹ ਤਾਂ ਗਾਇਬ ਹੋ ਚੁੱਕਿਆ ਸੀ, ਪੁਲਿਸ ਦੇ ਹੱਥ ਨਹੀਂ ਆਉਂਦਾ। ਪੁਲਿਸ ਜਗ੍ਹਾ ਜਗ੍ਹਾ ਤੇ ਛਾਪੇਮਾਰੀ ਕਰਦੀ ਹੈ ਤੇ ਆਖਰ ਇਹ ਦੋਨੋਂ ਪੁਲਿਸ ਨੂੰ ਆਤਮ ਸਮਰਪਣ ਕਰ ਦਿੰਦੇ ਆ ਤੇ ਮੰਨ ਜਾਂਦੇ ਨੇ ਕਿ ਹਾਂ, ਅਸੀਂ ਹੀ ਬਲਵੀਰ ਸਿੰਘ ਦਾ ਕਤਲ ਕੀਤਾ, ਅਸੀਂ ਹੀ ਉਸ ਨੂੰ ਮੌਤ ਦੇ ਘਾਟ ਉਤਾਰਿਆ। ਸਾਰੀ ਸਟੋਰੀ ਦੱਸਦੇ ਨੇ। ਤੇ ਹੁਣ ਪੁਲਿਸ ਨੂੰ ਇਹ ਪਤਾ ਲੱਗਦਾ ਕਿ ਜੋ ਹਰਦੀਪ ਕੌਰ ਦਾ ਪ੍ਰੇਮੀ ਆ, ਉਸ ਦਾ ਨਾਮ ਹਰਵਿੰਦਰ ਸਿੰਘ ਹੈ। ਅਸਲ ਵਿੱਚ ਹਰਵਿੰਦਰ ਸਿੰਘ ਦਾ ਮਾਮਾ ਇਕਬਾਲ ਸਿੰਘ ਬਲਵੀਰ ਸਿੰਘ ਦਾ ਸਾਢੂ ਸੀ। ਹਰਵਿੰਦਰ ਸਿੰਘ ਨੇ ਕਾਰ ਲੈਣੀ ਸੀ। ਉਹ ਆਪਣੇ ਮਾਮੇ ਇਕਬਾਲ ਸਿੰਘ ਨੂੰ ਕਹਿੰਦਾ ਕਿ ਮਾਮਾ, ਮੈਂ ਕਾਰ ਲੈਣੀ ਹੈ। ਤਾਂ ਇਕਬਾਲ ਸਿੰਘ ਕਹਿੰਦਾ ਕਿ ਮੇਰਾ ਸਾਢੂ ਹੈ ਬਲਵੀਰ ਸਿੰਘ, ਉਸ ਨਾਲ ਗੱਲ ਕਰਦੇ ਆ, ਉਸ ਨੂੰ ਕਾਰਾਂ ਦੀ ਕਾਫੀ ਨੌਲੇਜ ਹੈ। ਤੇ ਹੁਣ ਇਕਬਾਲ ਸਿੰਘ ਅਤੇ ਹਰਵਿੰਦਰ ਸਿੰਘ ਦੋਨੋਂ ਇਹਨਾਂ ਦੇ ਘਰ ਜਾਂਦੇ ਨੇ ਬਲਵੀਰ ਸਿੰਘ ਦੇ। ਉੱਥੇ ਹਰਦੀਪ ਕੌਰ ਦੀ ਨਿਗਾਹ ਹਰਵਿੰਦਰ ਸਿੰਘ ਤੇ ਪੈਂਦੀ ਹੈ ਤੇ ਹੁਣ ਹਰਦੀਪ ਕੌਰ ਨੂੰ ਲੱਗਦਾ ਕਿ ਮੈਂ ਇਸ ਮੁੰਡੇ ਦੇ ਨਾਲ ਗੱਲ ਕਰ ਲਵਾਂ।
ਤਾਂ ਫਿਰ ਹਰਦੀਪ ਕੌਰ ਖੁਦ ਹਰਵਿੰਦਰ ਸਿੰਘ ਨੂੰ ਕਾਲ ਕਰਦੀ ਹੈ, ਉਸ ਨੂੰ ਕਹਿੰਦੀ ਹੈ ਕਿ ਮੇਰਾ ਤੈਨੂੰ ਮਿਲਣ ਨੂੰ ਜੀ ਕਰਦਾ ਹੈ, ਕਿਉਂਕਿ ਇਹਨਾਂ ਦੀਆਂ ਗੱਲਾਂ ਬਾਤਾਂ ਹੋਣ ਲੱਗ ਗਈਆਂ ਸੀ, ਇਹਨਾਂ ਦੀ ਆਪਸ ਵਿੱਚ ਨੇੜਤਾ ਹੋਣ ਲੱਗ ਗਈ ਸੀ। ਤਾਂ ਪਹਿਲੀ ਵਾਰ ਹਰਦੀਪ ਕੌਰ ਹਰਵਿੰਦਰ ਸਿੰਘ ਨੂੰ ਫੋਨ ਕਰਕੇ ਖੁਦ ਬੁਲਾਉਂਦੀ ਹੈ ਤੇ ਇਹ ਇਸ ਦੇ ਘਰ ਆ ਜਾਂਦਾ ਹੈ ਤੇ ਫਿਰ ਇਹ ਸੰਬੰਧ ਬਣਾਉਂਦੇ ਆ। ਇਹ ਜੋ ਸਿਲਸਿਲਾ ਸੀ, ਇਹ ਚੱਲਦਾ ਰਹਿੰਦਾ ਹੈ, ਕਿਉਂਕਿ ਹਰਵਿੰਦਰ ਸਿੰਘ ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਸੀ, ਇਸ ਕਰਕੇ ਇਸ ਦਾ ਆਉਣਾ ਜਾਣਾ ਕੋਈ ਜ਼ਿਆਦਾ ਓਪਰਾ ਇਹਨਾਂ ਨੂੰ ਨਹੀਂ ਲੱਗਦਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣ ਵਾਲਾ। ਇਹ ਬਲਵੀਰ ਸਿੰਘ ਦਾ ਕਤਲ ਕਰ ਦਿੰਦੇ ਨੇ ਤੇ ਇਹਨਾਂ ਦੀ ਖੁਦ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਔਰਤ ਨੇ ਆਪਣਾ ਘਰ ਬਰਬਾਦ ਕਰ ਲਿਆ, ਕਿਵੇਂ ਹਰਵਿੰਦਰ ਸਿੰਘ ਬਲਵੀਰ ਸਿੰਘ ਦੇ ਘਰ ਆਇਆ, ਇਸ ਦੀ ਰਿਸ਼ਤੇਦਾਰੀ ਦੇ ਵਿੱਚ ਸੀ, ਤੇ ਫਿਰ ਇਹ ਗੱਲ ਇੰਨੀ ਵੱਧ ਗਈ ਕਿ ਇੱਕ ਕਤਲ ਵੀ ਹੋ ਗਿਆ ਤੇ ਇਹਨਾਂ ਨੂੰ ਜੇਲ੍ਹ ਵੀ ਜਾਣਾ ਪੈ ਗਿਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।